ਫਿਰ ਬਾਬਾ ਮੱਕੇ ਗਿਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਕੀਤੀ ਮੱਕੇ ਦੀ ਯਾਤਰਾ ਬਾਰੇ ਇਤਿਹਾਸਿਕ ਜਾਣਕਾਰੀ। ਜਦੋਂ ਗੁਰੂ ਸਾਹਿਬ ਨੇ ਖੜਾਵਾਂ ਪਹਿਨ ਕੇ ਨੀਲੇ ਬਸਤਰ ਧਾਰਨ ਕੀਤੇ ਸਨ। ਉੱਚ ਸ਼ਰੀਫ ਵਿੱਚ ਸੁਰੱਖਿਅਤ ਹਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਨਿਸ਼ਾਨੀਆਂ। ਭਾਈ ਗੁਰਦਾਸ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮੱਕੇ ਜਾਣ ਬਾਰੇ ਆਪਣੀ ਪਹਿਲੀ ਵਾਰ ਦੀ ਬੱਤੀਵੀਂ ਪੌੜੀ ਵਿੱਚ ਲਿਖਦੇ ਨੇ, ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕੱਛ, ਕੂਜਾ ਬਾਂਗ ਮੁਸੱਲਾ ਧਾਰੀ, ਬੈਠਾ ਜਾਏ ਮਸੀਤ ਵਿੱਚ ਜਿੱਥੇ ਹਾਜੀ ਹਜ ਗੁਜ਼ਾਰੀ, ਜਾਂ ਬਾਬਾ ਸੁੱਤਾ ਰਾਤ ਨੂੰ ਵਲ ਮਹਿਰਾਬੇ ਪਾਏ ਪਸਾਰੀ, ਜੀਵਨ ਮਾਰੀ ਲੱਤ ਦੀ ਕਿਹੜਾ ਸੁੱਤਾ ਕੁਫਰ ਕੁਫਾਰੀ, ਲੱਤਾਂ ਵੱਲ ਖੁਦਾਏ ਦੇ ਕਿਉਂ ਕਰ ਪਿਆ ਹੋਏ ਬਜਗਾਰੀ, ਟੰਗੋਂ ਪਕੜ ਘਸੀਟਿਆ ਫਿਰਿਆ ਮੱਕਾ ਕਲਾ ਦਿਖਾਰੀ, ਹੋਏ ਹੈਰਾਨ ਕਰੇਨ ਜੁਹਾਰੀ। ਧੰਨ ਗੁਰੂ ਨਾਨਕ ਦੇਵ ਜੀ ਆਪਣੀ ਤੀਸਰੀ ਉਦਾਸੀ ਦੌਰਾਨ ਭਾਈ ਮਰਦਾਨੇ ਦੇ ਨਾਲ ਹਿੰਗਲਾਜ ਦੇ ਮੰਦਰ ਤੋਂ ਹੋ ਕੇ ਸਮੁੰਦਰ ਦੇ ਰਸਤੇ ਮੱਕੇ ਪਹੁੰਚੇ ਸਨ। ਮੱਕੇ ਪਹੁੰਚਣ ਤੋਂ ਇੱਕ ਪੜਾਅ ਪਹਿਲਾਂ ਜਿੱਥੇ ਸਾਰੇ ਹਾਜੀ ਇਸ਼ਨਾਨ ਕਰਕੇ ਇਹਰਾਮ ਬੰਨ੍ਹਦੇ ਹੁੰਦੇ ਹਨ ਤੇ ਪਹਿਲਾਂ ਤੋਂ ਪਾਏ ਹੋਏ ਕੱਪੜੇ ਉਤਾਰ ਕੇ ਆਪਣੇ ਪਾਸ ਦੋ ਚਾਦਰਾਂ ਰੱਖ ਲੈਂਦੇ ਹਨ, ਸ਼ਾਇਦ ਇਸ ਲਈ ਕਿ ਮੁਹੰਮਦ ਸਾਹਿਬ ਵੀ ਦੋ ਚਾਦਰਾਂ ਨਾਲ ਹੀ ਗੁਜ਼ਾਰਾ ਕਰਦੇ ਸਨ। ਇੱਥੇ ਪਹੁੰਚ ਕੇ ਗੁਰੂ ਸਾਹਿਬ ਨੇ ਵੀ ਖੜਾਵਾਂ ਪਾ ਲਈਆਂ ਤੇ ਹਾਜੀਆਂ ਵਾਲਾ ਪਹਿਰਾਵਾ ਪਾ ਲਿਆ ਸੀ। ਗੁਰੂ ਸਾਹਿਬ ਅਜੇ ਮੱਕੇ ਵਿੱਚ ਹੀ ਸਨ ਤਾਂ ਮੁਲਤਾਨ ਦੇ ਮਖਦੂਮ ਬਹਾਉ ਉদ্দীਨ ਨੇ ਤੇ ਉੱਚ ਦੇ ਮਖਦੂਮ ਅਬਦੁਲ ਬੁਖਾਰੀ, ਜੋ ਸ਼ਿਕਾਰਪੁਰ ਤੋਂ ਗੁਰੂ ਸਾਹਿਬ ਤੋਂ ਵੱਖ-ਵੱਖ ਹੋ ਗਏ ਸਨ, ਇੱਥੇ ਆ ਪਹੁੰਚੇ। ਮੱਕੇ ਤੋਂ ਮਦੀਨੇ ਜਾਣ ਵਕਤ ਗੁਰੂ ਸਾਹਿਬ ਆਪਣੀਆਂ ਖੜਾਵਾਂ ਮੱਕੇ ਛੱਡ ਗਏ ਸਨ ਤੇ ਉੱਚ ਦੇ ਮਖਦੂਮ ਨੇ ਉਹ ਖੜਾਵਾਂ ਉੱਚ ਲੈ ਆਂਦੀਆਂ ਸਨ। ਖੜਾਵਾਂ ਅਤੇ ਗੁਰੂ ਸਾਹਿਬ ਨਾਲ ਸੰਬੰਧਿਤ ਕੁਝ ਹੋਰ ਵਸਤੂਆਂ ਵੀ ਉੱਚ ਦੇ ਤੋਸ਼ੇਖਾਨੇ ਵਿੱਚ ਸੁਸ਼ੋਭਿਤ ਹਨ, ਜਿਨ੍ਹਾਂ ਵਿੱਚ ਇੱਕ ਬੈਰਾਗਣ ਜਿਸ ਉੱਤੇ ਹੱਥ ਰੱਖ ਕੇ ਆਰਾਮ ਕਰੀਦਾ ਹੈ, ਇੱਕ ਪੱਥਰ ਦਾ ਗੁਰਜ, ਇੱਕ ਬੇੜੀ ਅਤੇ ਦੋ ਪੱਥਰ ਦੇ ਕੜੇ। ਇਹ ਵਸਤੂਆਂ ਉੱਚ ਸ਼ਰੀਫ ਦੇ ਤੋਸ਼ੇਖਾਨੇ ਵਿੱਚ ਮੌਜੂਦ ਹਨ ਤੇ ਉੱਥੋਂ ਦੇ ਮਖਦੂਮ ਸੰਗਤਾਂ ਨੂੰ ਇਹਨਾਂ ਦੇ ਦਰਸ਼ਨ ਵੀ ਕਰਾ ਦਿੰਦੇ ਨੇ। ਜਿਹੜੇ ਸਵਾਲ ਕਰਦੇ ਨੇ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਕੇ ਨਹੀਂ ਗਏ, ਕਦੋਂ ਗਏ, ਤੇ ਉਹ ਇਹਨਾਂ ਚੀਜ਼ਾਂ ਦੇ ਦਰਸ਼ਨ ਕਰ ਸਕਦੇ ਹਨ ਜਿਹੜੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਇਸ ਮੱਕੇ ਫੇਰੀ ਦੌਰਾਨ ਉੱਥੇ ਨਿਸ਼ਾਨੀਆਂ ਵਜੋਂ ਰੱਖੀਆਂ ਗਈਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।